ਅੱਜ ਸਾਨੂੰ ਉਹ ਇੱਕ ਮੌਕਾ ਮਿਲਿਆ ਹੈ ਸਾਡੇ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਅੰਦਰ, ਜਿਸ ਵੇਲੇ ਉਸ ਵੇਲੇ ਇੱਕ ਵੱਡੀਆਂ ਲਹਿਰਾਂ ਚੱਲੀਆਂ, ਉਹਨਾਂ ਲਹਿਰਾਂ ਦੇ ਮੋਢੀ ਹੋ ਕੇ ਜਿਨ੍ਹਾਂ ਲੋਕਾਂ ਨੇ ਅੰਦੋਲਨ ਲੜਿਆ, ਉਹਨਾਂ ਦੇ ਵਿੱਚ ਪਹਿਲੇ ਮੋਢੀਆਂ ਦੇ ਵਿੱਚੋਂ ਨਾਂ ਸੀ ਸਰਦਾਰ ਸੇਵਾ ਸਿੰਘ ਠੀਕਰੀਵਾਲ ਦਾ। ਅਸੀਂ ਕਿਤਾਬਾਂ 'ਚ ਪੜ੍ਹਦੇ ਰਹੇ ਸੇਵਾ ਸਿੰਘ ਠੀਕਰੀਵਾਲ ਨੂੰ, ਲੇਕਿਨ ਅੱਜ ਜਦੋਂ ਅਸੀਂ ਇਸ ਧਰਤੀ ਤੇ ਆ ਕੇ ਇਸ ਪਿੰਡ ਦੇ ਵਿੱਚ ਤੁਰੇ ਹਾਂ, ਵੇਖਿਆ ਇੱਕ ਵੱਖਰਾ ਮਾਣ ਮਹਿਸੂਸ ਹੋਇਆ ਕਿ ਕਦੇ ਇਹਨਾਂ ਗਲੀਆਂ 'ਚ, ਕਦੇ ਇਹਨਾਂ ਥਾਵਾਂ ਤੇ, ਇਸ ਮਿੱਟੀ 'ਚ, ਇਸ ਧਰਤੀ ਦੇ ਉੱਤੇ ਪੈੜਾਂ ਸੇਵਾ ਸਿੰਘ ਠੀਕਰੀਵਾਲ ਦੀਆਂ ਹੋਣਗੀਆਂ। ਸੇਵਾ ਸਿੰਘ ਠੀਕਰੀਵਾਲ ਦੀ ਅਗਰ ਜ਼ਿੰਦਗੀ ਦੀ ਆਪਾਂ ਗੱਲ ਕਰੀਏ ਤਾਂ ਸਾਡੇ ਲਈ ਸਿੱਖਣ ਲਈ ਬਹੁਤ ਕੁਛ ਹੈ। ਲੋਕਾਂ ਦਾ ਇੱਕ ਮੰਨਣਾ ਹੈ ਕਿ ਸ਼ਾਇਦ ਆਰਥਿਕ ਤੰਗੀਆਂ ਦੇ ਵਿੱਚੋਂ ਕ੍ਰਾਂਤੀਕਾਰੀ ਜਨਮ ਲੈਂਦੇ ਨੇ, ਪਰ ਸੇਵਾ ਸਿੰਘ ਠੀਕਰੀਵਾਲ ਦਾ ਨੇ ਇਸ ਮਿੱਥ ਨੂੰ ਤੋੜਿਆ ਹੈ। ਉਹ ਆਰਥਿਕ ਤੰਗੀਆਂ ਦੇ ਵਿੱਚੋਂ ਨਹੀਂ ਸੀ ਨਿਕਲ ਰਿਹਾ। ਉਹ ਇੱਕ ਆਫੀਸਰ ਲਾਈਨ ਦਾ ਵਿਅਕਤੀ, ਉਹਦੇ ਫਾਦਰ ਸਾਹਿਬ ਐਡੀ ਵੱਡੀ ਪੋਸਟ ਦੇ ਉੱਤੇ ਰਹੇ ਹੋਣ, ਔਰ ਇਹਦਾ ਮਤਲਬ ਇਹ ਹੈ ਕਿ ਅੰਦੋਲਨਕਾਰੀਆਂ ਦਾ ਉਹਨੇ ਸਪਸ਼ਟ ਕਰਤਾ ਕਿ ਇੱਕ ਸੋਚ ਹੈ, ਸੋਚ ਖੜੀ ਹੁੰਦੀ ਹੈ, ਉਹ ਚਾਹੇ ਕਿਸੇ ਦੇ ਖਿਲਾਫ ਖੜੇ ਹੋਣਾ ਪਵੇ, ਹੋਈ ਹੈ। ਔਰ ਉਸ ਸੋਚ ਨੇ ਲੰਬਾ ਸਮਾਂ ਅੰਦੋਲਨ ਲੜਿਆ। ਉਹਨਾਂ ਦੇ ਅੰਦੋਲਨ ਦੇ ਵਿੱਚੋਂ ਅਖੀਰ ਉਹਨਾਂ ਨੂੰ ਆਪਣੀ ਜਾਨ ਦੀ, ਆਪਣੇ ਪ੍ਰਾਣਾਂ ਦੀ ਆਹੂਤੀ ਦੇਣੀ ਪਈ, ਲੇਕਿਨ ਪਿੱਛੇ ਨਹੀਂ ਹਟੇ, ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ, ਪਿੱਛੇ ਨਹੀਂ ਹਟੇ। ਇਹ ਸਾਨੂੰ ਸਾਰੇ ਲੋਕਾਂ ਨੂੰ ਉਹਦੇ ਵਿੱਚੋਂ ਮੇਰਾ ਮੰਨਣਾ ਇਹ ਹੈ ਕਿ ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ। ਅੱਜ ਇੱਥੇ ਬਹੁਤ ਸਾਰੇ ਲੋਕ ਆਏ ਨੇ, ਬਹੁਤ ਸਾਰੇ ਹੋਰ ਆਉਣਗੇ। ਦਾਸਾਂ ਨੂੰ ਵੀ ਮੌਕਾ ਮਿਲਿਆ ਕਿ ਉਹਨਾਂ ਦੇ ਤਸਵੀਰ ਦੇ ਦਰਸ਼ਨ ਕਰਨ ਦਾ, ਉਹਨਾਂ ਦੇ ਇੱਥੇ ਆ ਕੇ ਉਸ ਪਿੰਡ ਦੇ ਦਰਸ਼ਨ ਕਰਨ ਦਾ। ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਮੰਨਦੇ ਹਾਂ। ਮੈਂ ਕਹੂੰਗਾ ਕਿ ਜਿਹੜੀ ਲੜਾਈ ਸੇਵਾ ਸਿੰਘ ਸ਼ੁਰੂ ਕਰਕੇ ਗਏ ਨੇ, ਠੀਕਰੀਵਾਲ ਸਾਹਿਬ ਨੇ ਜੋ ਲੜਾਈ ਇੱਥੋਂ ਸ਼ੁਰੂ ਕੀਤੀ ਹੈ ਇਸ ਪਿੰਡ ਤੋਂ, ਇਹ ਲੜਾਈ ਹਜੇ ਜਾਰੀ ਹੈ, ਲੜਾਈ ਮੁੱਕੀ ਨਹੀਂ। ਹਮਲਾਵਰ ਉਸ ਤੋਂ ਵੀ ਤਾਕਤਵਰ ਹੋ ਕੇ ਸਾਡੀ, ਉਦੋਂ ਤਾਂ ਹੋ ਚੁੱਕੇ ਨੂੰ ਕੱਢਣ ਦੀ ਗੱਲ ਸੀ ਨਾ, ਅੱਜ ਸਾਡੇ ਵੱਲ ਨੂੰ ਪੂਰੇ ਜ਼ੋਰ ਨਾਲ, ਪੂਰੀ ਤਾਕਤ ਨਾਲ ਔਰ ਸਾਡੇ ਭਾਰਤ ਦੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਥਰੂ ਆ ਰਿਹਾ ਹੈ। ਤੋ ਇਹਦਾ ਮਤਲਬ ਸਾਨੂੰ ਹਜੇ ਲੜਾਈ ਹੋਰ ਵੱਡੀ ਪੱਧਰ ਦੇ ਉੱਤੇ ਲੜਨ ਦੀ ਲੋੜ ਹੈ। ਲੋਕਾਂ ਨੂੰ ਅੱਜ ਇੱਥੇ ਆ ਕੇ, ਜਿਹੜਾ ਵੀ ਇੱਥੇ ਵੀਰ ਆ ਰਿਹਾ ਹੈ, ਸਭ ਨੂੰ ਸੇਵਾ ਸਿੰਘ ਠੀਕਰੀਵਾਲ ਦੀ ਉਹ ਸੋਚ ਤੋਂ ਇੱਕ ਮਾਰਗਦਰਸ਼ਨ ਲੈਣਾ ਚਾਹੀਦਾ ਹੈ। ਜਿਹੜੀ ਲੜਾਈ ਉਹਨਾਂ ਨੇ ਲੜੀ ਹੈ, ਇਸ ਲੜਾਈ ਨੂੰ ਅੱਗੇ ਤੋਰੀਏ। ਔਰ ਸਾਡੀ ਕਿਸਾਨੀ ਦੀ ਜਿਹੜੀ ਲੜਾਈ ਹੈ, ਜਿਹਦੇ ਵਿੱਚੋਂ ਮੇਰਾ ਮੰਨਣਾ ਹੈ, ਸਾਡੇ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਦਾ ਮੰਨਣਾ ਹੈ ਕਿ ਕਿਸਾਨਾਂ ਦਾ ਸੱਤ ਲੱਖ ਕਿਸਾਨਾਂ ਦੀ ਖੁਦਕੁਸ਼ੀ ਹੋਈ ਹੈ ਜਿਹੜੀ, ਉਹਦਾ ਮੇਨ ਕਾਰਨ ਹੈ ਕਿਸਾਨਾਂ ਸਿਰ ਕਰਜ਼ਾ।
ਔਰ ਉਹ ਕਰਜ਼ੇ ਦਾ ਕੀ ਕਾਰਨ ਹੈ? ਉਹ ਇਹ ਹੈ ਕਿ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ, ਬਹੁਤ ਸਾਰੀਆਂ ਰਿਪੋਰਟਾਂ ਹੁਣ ਤਾਂ ਜਨਤਕ ਹੋ ਗਈਆਂ ਜਿਹਦੇ 'ਚ ਇਹ ਆ ਗਿਆ ਕਿ ਦੇਸ਼ ਦੇ ਕਿਸਾਨਾਂ ਸਿਰ ਕੇਵਲ ਵੀਹ ਜਾਂ ਬਾਈ ਲੱਖ ਕਰੋੜ ਦਾ ਕਰਜ਼ਾ ਹੈ। ਔਰ ਅਗਲੀ ਗੱਲ, ਦੇਸ਼ ਦੇ ਕਿਸਾਨਾਂ ਦਾ ਲਗਭਗ ਸੱਠ ਲੱਖ ਕਰੋੜ ਰੁਪਈਆ ਐਮਐਸਪੀ ਨਾਲੋਂ ਘੱਟ ਰੇਟ ਦੇ ਉੱਤੇ ਫਸਲ ਖਰੀਦ ਕੇ ਸਰਕਾਰਾਂ ਨੇ ਲੁੱਟ ਲਿਆ ਹੈ। ਇਹਦਾ ਮਤਲਬ ਕਿਸਾਨਾਂ ਦੀਆਂ ਜਿਹੜੀਆਂ ਖੁਦਕੁਸ਼ੀਆਂ ਹੈ, ਉਹਦਾ ਕਾਰਨ ਕਰਜ਼ਾ, ਜੇ ਕਰਜ਼ਾ ਫਸਲ ਦਾ ਰੇਟ ਨਾ ਮਿਲਣ ਕਰਕੇ। ਇਸ ਲਈ ਐਮਐਸਪੀ ਗਰੰਟੀ ਕਾਨੂੰਨ ਲੈਣਾ ਬਹੁਤ ਜ਼ਰੂਰੀ ਹੈ। ਅੱਜ ਮੈਂ ਪੂਰੇ ਤੁਹਾਡੇ ਨਾਲ ਚੈਨਲਾਂ ਦੇ ਮਾਧਿਅਮ ਤੋਂ ਮੇਰੀ ਬੇਨਤੀ ਹੈ ਪੂਰੇ ਦੇਸ਼ ਦੇ ਲੋਕਾਂ ਨੂੰ ਕਿ ਦੋਸਤੋ, ਅੱਜ ਅਸੀਂ ਉਸ ਮਹਾਨ ਸ਼ਹੀਦ ਦੀ ਬਰਸੀ ਮਨਾ ਰਹੇ ਹਾਂ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਇਕੱਠੇ ਹੋਏ ਹਾਂ। ਆਓ, ਉਹ ਜਿਹੜੀ ਲੜਾਈ ਉਹਨਾਂ ਨੇ ਸ਼ੁਰੂ ਕੀਤੀ, ਉਹ ਲੜਾਈ ਹਜੇ ਜਾਰੀ ਹੈ। ਇਸ ਲੜਾਈ ਨੂੰ ਜਿੱਤ ਤੱਕ ਲਿਜਾਣ ਦੇ ਲਈ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈ ਕੇ ਕਿਸਾਨਾਂ ਨੂੰ ਪੂਰਾ ਭਾਅ ਮਿਲੇ, ਤਾਂ ਕਿ ਭਵਿੱਖ ਦੇ ਵਿੱਚ ਕੋਈ ਕਿਸਾਨ ਦੀ ਕਿਸੇ ਦੀ ਖੁਦਕੁਸ਼ੀ ਨਾ ਹੋਵੇ। ਜਿਹਦੇ ਕੋਲ ਇੱਕ ਕਿੱਲਾ ਵੀ ਹੈ, ਉਹਦੇ ਕੋਲ ਇੱਕ ਕਿੱਲਾ ਹੀ ਜਿਉਂਦਾ ਰਹੇ ਤੇ ਉਹਦੇ ਨਾਲ ਉਹ ਆਪਦੇ ਪਰਿਵਾਰ ਪਾਲਦਾ ਰਹੇ। ਸੋ ਕਿਸਾਨ ਕਿਸਾਨ ਰਹੇ, ਇਹ ਲੜਾਈ ਲੜਨ ਦੀ ਲੋੜ ਆ। ਆਓ ਤਕੜੇ ਹੋ ਕੇ ਲੜਾਈ ਲੜੀਏ।